ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਆਹ ਖੜੇ ਨੇ ਜੀ ਆਪਣੇ ਸਾਈਕਲ, ਰਾਤ ਆਪਾਂ ਸੁੱਤੇ ਸੀਗੇ ਇੱਥੇ ਤੇ ਹੁਣ ਚੱਲਦੇ ਆਂ। ਸਾਰਾ ਸਮਾਨ ਪੈਕ ਕਰ ਲਿਆ ਤੇ ਗੁਰਦੁਆਰਾ ਸਾਹਿਬ ਜੋ ਤੁਰਦੇ ਆਂ। ਇੱਧਰ ਗੁਰਦੁਆਰਾ ਸਾਹਿਬ ਰਹਿ ਗਿਆ, ਦਰਬਾਰ ਸਾਹਿਬ, ਤੇ ਇੱਧਰ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਆ ਗਿਆ। ਇੱਥੇ ਰਾਤ ਆਪਾਂ ਨੂੰ ਕਮਰਾ ਦਿੱਤਾ ਸੀਗਾ। ਆਪਾਂ ਚੱਲਦੇ ਜੀ ਗੁਰਦੁਆਰਾ ਸਾਹਿਬ ਚੋਂ ਤੇ ਸਾਈਕਲ ਬਾਹਰ ਕੱਢ ਲਿਆ। ਗੁਰਦੁਆਰਾ ਸਾਹਿਬ ਦੇ ਖੜੇ ਸੀ ਬਾਹਰ ਤੇ ਇਹ ਖੜੇ ਨੇ ਆਪਣੇ ਸਾਈਕਲ, ਤੇ ਇਹ ਬਾਈ ਜਾਣਗੇ ਹੁਣ ਇੱਥੋਂ ਪੰਜਾਬ ਵੱਲ ਨੂੰ, ਇਹ ਪੰਜ ਤਖਤ ਦੀ ਯਾਤਰਾ ਕਰਕੇ ਵਾਪਸ ਆ ਰਹੇ ਨੇ ਤੇ ਆਪਾਂ ਚੱਲ ਰਹੇ ਹਾਂ ਹਜੂਰ ਸਾਹਿਬ ਨੂੰ। ਤੇ ਬਸ ਅੱਜ ਰਾਤ ਆਪਾਂ ਇੱਥੇ ਇਕੱਠੇ ਹੀ ਰਹੇ ਸੀਗੇ ਤੇ ਇਹਨਾਂ ਨੇ ਬਾਈਆਂ ਨੇ ਕੱਲ ਜਾਣਾ ਸੀ, ਇਹਨਾਂ ਨੂੰ ਰੱਖ ਲਿਆ ਵੀ ਰਹੋ ਯਾਰ ਇਕੱਠੇ ਗੱਲਾਂ ਬਾਤਾਂ ਕਰਾਂਗੇ ਹਨਾ। ਤੇ ਅੱਜ ਆਪਾਂ ਚੱਲਾਂਗੇ ਹਜੂਰ ਸਾਹਿਬ ਨੂੰ ਤੇ ਇਹ ਬਾਈ ਪਿੰਡ ਨੂੰ ਜਾ ਰਹੇ ਨੇ। ਤੇ ਇੱਥੋਂ ਦੇਖਦੇ ਆ ਕਿੰਨਾ ਟਾਈਮ ਲੱਗਣਾ, ਤਿੰਨ ਦਿਨ ਲੱਗ ਜਾਣੇ ਆਪਾਂ ਨੂੰ ਹਜੂਰ ਸਾਹਿਬ ਜਾਂਦਿਆਂ ਨੂੰ, ਕਿਉਂਕਿ ਤਿੰਨ ਸੌ ਤੀਹ ਕਿਲੋਮੀਟਰ ਸਫ਼ਰ ਹੈਗਾ। ਤੇ ਇਹ ਬਾਈ ਆਪਣੇ ਵਾਲੇ ਟਿਕਾਣਿਆਂ ਤੇ ਜਾਣਗੇ ਜਿੱਥੇ ਜਿੱਥੇ ਆਪਾਂ ਰੁਕੇ ਸੀ, ਤੇ ਆਪਾਂ ਇਹਨਾਂ ਵਾਲੇ ਟਿਕਾਣਿਆਂ ਤੇ ਜਾਵਾਂਗੇ ਜਿੱਥੇ ਜਿੱਥੇ ਇਹ ਰੁਕੇ ਸੀਗੇ। ਆ ਬੁਰਹਾਨਪੁਰ ਸਿਟੀ 'ਚ ਆ ਜੀ, ਤੇ ਸਿਟੀ 'ਚੋਂ ਬਾਹਰ ਨਿਕਲ ਰਹੇ ਆ ਤੇ ਇੱਥੇ ਪੁਰਾਣੇ ਕਿਲੇ ਵਗੈਰਾ ਬਹੁਤ ਨੇ। ਇੱਧਰ ਆ ਕੇ ਤੁਹਾਨੂੰ ਜਦੋਂ ਸਿਟੀ 'ਚੋਂ ਤੁਸੀਂ ਬਾਹਰ ਨਿਕਲੋਗੇ, ਤੁਹਾਨੂੰ ਵੈਸੀ ਕੰਧਾਂ ਕਿਲਿਆਂ ਦੀਆਂ ਹਨਾ ਪੁਰਾਣੀਆਂ, ਉਹ ਤੁਹਾਨੂੰ ਦਿਖੀ ਜਾਣੀਆਂ ਨੇਗੀਆਂ। ਸਵੇਰ ਦਾ ਟਾਈਮ ਆ, ਸੱਤ ਵੱਜ ਗਏ ਆ। ਗੁਰਦੁਆਰਾ ਸਾਹਿਬ 'ਚ ਆਪਾਂ ਆ ਗਏ ਸੀ, ਸਾਢੇ ਸੱਤ ਦਾ ਟਾਈਮ ਹੋਣਾ ਲਗਭਗ। ਤੇ ਕੰਧਾਂ ਦੇਖੋ ਯਾਰ ਪੁਰਾਣੀਆਂ ਕਿਲਿਆਂ ਦੀਆਂ ਕਿਵੇਂ ਖੜੀਆਂ ਨੇਗੀਆਂ ਹਜੇ ਤੱਕ। ਆਹ ਦੇਖੋ ਇੱਧਰ ਸਾਰੇ ਨਾ ਕੇਲੇ ਦੀ ਖੇਤੀ ਕਰਦੇ ਨੇ ਤੇ ਜਿੱਥੋਂ ਤੱਕ ਨਜ਼ਰ ਪੈਣੀ ਆ ਸਾਰੇ ਤੁਹਾਨੂੰ ਕੇਲਿਆਂ ਦੇ ਬੂਟੇ ਹੀ ਨਜ਼ਰ ਆਉਣੇ ਨੇ। ਇੱਧਰ ਕੇਲੇ ਦੀ ਖੇਤੀ ਹੁੰਦੀ ਆ ਬੁਰਹਾਨਪੁਰ 'ਚ ਸਾਰਿਆਂ ਤੋਂ ਵੱਧ। ਆ ਸਾਰੇ ਕੇਲਾ ਹੀ ਲੱਗਿਆ ਹੋਇਆ ਚਾਰ ਚੁਫੇਰੇ, ਕੇਲਿਆਂ ਦੇ ਬਾਗ ਲਾਏ ਹੋਏ ਨੇ ਇਹਨਾਂ ਨੇ ਬੁਰਹਾਨਪੁਰ ਵਾਲਿਆਂ ਨੇ। ਇਹ ਹੈ ਜੀ ਦੇਖੋ ਕੇਲੇ ਦੀ ਖੇਤੀ, ਸਾਰੇ ਚਾਰ ਚੁਫੇਰੇ ਤੁਹਾਨੂੰ ਕੇਲਿਆਂ ਦੇ ਬੂਟੇ ਮਿਲਣਗੇ। ਇੱਥੇ ਕੋਈ ਹੋਰ ਫਸਲ ਬਹੁਤ ਘੱਟ ਮਿਲਦੀ ਆ। ਆ ਸਾਹਮਣੇ ਦੂਰ ਦੂਰ ਤੱਕ ਇੱਧਰ ਵੀ ਸਾਰੇ ਕੇਲੇ ਨੇ, ਬੀਜ ਦੇ ਇਹ ਕੇਲਾ ਲਾਉਂਦੇ ਆ। ਤੇ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ ਤੇ ਕੇਲਿਆਂ ਦੇ ਬਾਗ ਹੀ ਨੇ ਇਹ ਸਾਰੇ, ਕੇਲੇ ਜਾਂ ਪਪੀਤੇ ਦਿਖਣੇ ਤੁਹਾਨੂੰ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕੇਲਾ ਵਿਕਦਾ ਇੱਥੇ। ਆਹ ਦੇਖੋ ਕੁਝ ਵੱਢਤਾ, ਉਹ ਨੀਚੇ ਦੁਬਾਰਾ ਹੋਈ ਜਾਂਦੇ ਨੇ।
ਇੱਥੇ ਜੀ ਰਸਤੇ 'ਚ ਤੇ ਪਰੌਂਠਾ ਖਾਂਦੇ ਸੀ। ਦੇਖੋ, ਦਾਲ, ਸਲਾਦ ਤੇ ਪਰੌਂਠਾ। ਪਰੌਂਠਾ ਦੇਖੋ ਇੱਥੇ ਕਿਹੜੇ ਹਿਸਾਬ ਦਾ ਮਿਕਸ ਵੈਜ ਪਰੌਂਠਾ ਦਿੱਤਾ ਇਹਨਾਂ ਨੇ, ਪਿਆਜ਼ ਵਾਲਾ, ਤੰਦੂਰ ਚ ਲਾ ਕੇ ਦਿੱਤਾ ਸ਼ਾਇਦ, ਪਤਾ ਨਹੀਂ। ਚੌਲ ਆਪਣੇ ਥੋੜਾ ਜਿਹਾ ਹੋਰ ਹਿਸਾਬ ਨਾਲ ਲਾਉਂਦੇ, ਇੱਥੇ ਹੋਰ ਹਿਸਾਬ ਨਾਲ ਲਾਉਂਦੇ ਆ। ਢਾਬੇ ਤੇ ਬੈਠੇ ਆ, ਖਾ ਕੇ ਪਰੌਂਠਾ, ਚਾਹ ਪੀ ਕੇ ਚੱਲਦੇ ਆ ਫਿਰ ਆਪਾਂ। ਇਹ ਰੋਟੀ ਖਾ ਲਈ ਜੀ ਤੇ ਆਪਾਂ ਨੇ ਤਿੰਨ ਪਰੌਂਠੇ ਖਾਧੇ ਸੀ, ਦੋ ਦਾਲ ਸੀ, ਸਲਾਦ ਸੀ ਤੇ ਦੋ ਚਾਹ ਸੀ। ਦੋ ਸੌ ਰੁਪਈਆ ਲੈਤਾ ਬਾਈਆਂ ਨੇ ਆਪਣੇ ਤੋਂ ਤੇ ਸਸਤਾ ਹੀ ਆ, ਜ਼ਿਆਦਾ ਮਹਿੰਗਾ ਨਹੀਂ ਹੈਗਾ ਸਿਸਟਮ, ਵਧੀਆ ਸੀਗਾ, ਪਰੌਂਠੇ ਵੀ ਬਹੁਤ ਵਧੀਆ ਸੀਗੇ। ਤੇ ਚੱਲਦੇ ਹੁਣ ਆਪਾਂ, ਸਾਈਕਲ ਰੈਡੀ ਆ। ਆਪਾਂ ਢਾਬੇ ਤੋਂ ਤੁਰ ਪਏ ਸੀ ਰੋਟੀ ਖਾ ਕੇ ਜੀ। ਪੰਦਰਾਂ ਕਿਲੋਮੀਟਰ ਤੱਕ ਇਹ ਅਹੀਂ ਰੋਡ ਟੁੱਟਿਆ ਹੋਇਆ, ਕੰਮ ਚੱਲ ਰਿਹਾ ਰੋਡ ਦਾ, ਤੇ ਕਿਤੇ ਰੋਡ ਸਾਫ਼, ਕਿਤੇ ਟੁੱਟਿਆ, ਹਾਈਵੇ ਬਣ ਰਿਹਾ ਉਹਦੇ ਕਰਕੇ। ਪੰਦਰਾਂ ਕਿਲੋਮੀਟਰ ਤੋਂ ਬਾਅਦ ਢਾਬੇ ਵਾਲਾ ਦੱਸ ਰਿਹਾ ਸੀ, ਕਹਿੰਦਾ ਸਹੀ ਆਊਗਾ, ਉੱਥੋਂ ਤੱਕ ਹੀ ਆਉਣਾ। ਚਲੋ ਦੇਖਦੇ ਆ ਅੱਗੇ, ਪੰਦਰਾਂ ਕਿਲੋਮੀਟਰ ਤੋਂ ਬਾਅਦ ਵੀ ਸਹੀ ਆ ਜੇ ਤਾਂ ਵੀ ਚੰਗੀ ਗੱਲ ਆ। ਅੱਜ ਆ ਅੱਜ ਆਪਾਂ ਮਹਾਰਾਸ਼ਟਰ 'ਚ ਆ ਗਏ ਜੀ, ਐਮਪੀ ਚੋਂ, ਤੇ ਮਹਾਰਾਸ਼ਟਰ 'ਚ ਐਂਟਰੀ ਲੈ ਲਈ। ਆਪਣਾ ਦੋ ਦਿਨਾਂ ਦਾ ਸਫ਼ਰ ਆ, ਦੋ ਤੋਂ ਤਿੰਨ ਦਿਨਾਂ ਦਾ ਮਹਾਰਾਸ਼ਟਰ 'ਚ ਨੰਦੇੜ ਤੱਕ ਦਾ, ਤਖਤ ਸ਼੍ਰੀ ਹਜ਼ੂਰ ਸਾਹਿਬ ਤੱਕ ਦਾ। ਤੇ ਦੇਖਦੇ ਆ ਕਿੰਨੇ ਟਾਈਮ 'ਚ ਪਹੁੰਚਾਂਗੇ। ਤੇ ਮਹਾਰਾਸ਼ਟਰ ਦਾ ਆਪਾਂ ਪਹੁੰਚ ਗਏ ਆ। ਸਾਰੇ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ, ਹਾਈਵੇ ਬਣਾ ਰਹੇ ਨੇ ਪੂਰਾ, ਪੁਲ ਵਗੈਰਾ ਉਹਦਾ ਕਰਕੇ। ਛਾਤਰੀਆਂ ਦੇਖੋ ਯਾਰ ਲਾਈਆਂ ਹੋਈਆਂ ਇਹਨਾਂ ਲੋਕਾਂ ਨੇ ਮਹਾਰਾਸ਼ਟਰ ਦੇ ਸ਼ਹਿਰ 'ਚ ਆਪਾਂ। ਹਾਂਜੀ, ਆਪਣਾ ਸਫ਼ਰ ਰਹਿ ਗਿਆ ਜੀ ਸਾਢੇ ਛੇ ਕਿਲੋਮੀਟਰ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ। ਆਪਾਂ ਮਹਾਰਾਸ਼ਟਰ 'ਚ ਆ। ਅੱਜ ਆਪਾਂ ਐਮਪੀ ਤੋਂ ਤੁਰੇ ਸੀ ਤੇ ਅੱਜ ਦਾ ਸਫ਼ਰ ਆਪਣਾ ਪਚੱਤਰ ਕਿਲੋਮੀਟਰ ਵਾਂਗੂ ਆ। ਤੇ ਜੇ ਲੋਟ ਲੱਗਿਆ ਤਾਂ ਆਪਾਂ ਅੱਗੇ ਕਿਸੇ ਗੁਰਦੁਆਰਾ ਸਾਹਿਬ ਜੇ ਕੋਈ ਨੇੜੇ ਹੋਇਆ ਤਾਂ ਉੱਥੇ ਚਲੇ ਜਾਵਾਂਗੇ, ਨਹੀਂ ਫਿਰ ਅੱਜ ਆਪਾਂ ਇੱਥੇ ਹੀ ਜਾ ਕੇ ਰਹਿ ਲਾਂਗੇ। ਇੱਕ ਦਿਨ ਵੱਧ ਲੱਗ ਜਾਣਾ, ਪਰ ਆਰਾਮ ਨਾਲ ਜਾ ਰਹੇ ਆ ਵੀ ਲੋਕੇਸ਼ਨ ਸਹੀ ਮਿਲੀ ਜਾਵੇ, ਨਹੀਂ ਫਿਰ ਦਿੱਕਤ ਹੋ ਜਾਂਦੀ ਆ ਰਹਿਣ ਦੀ ਬਹੁਤ ਜ਼ਿਆਦਾ ਇੱਥੇ ਮਹਾਰਾਸ਼ਟਰ 'ਚ ਤੇ ਐਮਪੀ 'ਚ ਖਾਸ ਕਰਕੇ। ਰਾਜਸਥਾਨ 'ਚ ਤਾਂ ਕਿਸੇ ਵੀ ਢਾਬੇ ਤੇ ਰੁਕ ਜਾਓ, ਕੋਈ ਚੱਕਰ ਨਹੀਂ ਪੈਂਦਾ ਤੁਹਾਨੂੰ। ਸਾਰਾ ਹਾਈਵੇ ਸਾਫ਼ ਹੀ ਮਿਲਿਆ ਹੁਣ ਸਾਨੂੰ, ਚਾਲੀ ਕਿਲੋਮੀਟਰ ਤੋਂ ਲੈ ਕੇ ਚਾਲੀ ਪੰਜਾਹ ਕਿਲੋਮੀਟਰ। ਪਿਛਲੇ ਵੀਹ ਕਿਲੋਮੀਟਰ ਹਾਈਵੇ ਬਹੁਤ ਟੁੱਟਿਆ ਹੋਇਆ ਸੀ, ਸੜਕ ਸਾਰੇ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ ਸੀ, ਤੇ ਹੁਣ ਸਾਫ਼ ਮਿਲ ਗਿਆ, ਹੁਣ ਸਫ਼ਰ ਵੀ ਨਿਬੜ ਰਿਹਾ ਹੈਗਾ।
ਢਾਈ ਵੱਜ ਗਏ ਜੀ ਤੇ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਿਆ। ਇੱਥੇ ਗੁਰਦੁਆਰਾ ਸਾਹਿਬ ਅੱਜ ਆਪਾਂ ਬਾਬਾ ਜੀ ਨੂੰ ਪੁੱਛਿਆ ਕਮਰਾ, ਤੇ ਬਾਬਾ ਜੀ ਕਹਿੰਦੇ ਕਮਰਾ ਮਿਲ ਜੂਗਾ, ਤੁਸੀਂ ਆ ਜਾਓ ਇੱਕ ਵਾਰ ਲੰਗਰ ਪਾਣੀ ਛਕ ਲਓ। ਤੇ ਆਪਾਂ ਸਾਈਕਲ ਪਿੱਛੇ ਲੰਗਰ ਹਾਲ ਮੰਡੀ ਲੈ ਕੇ ਚੱਲਦੇ ਆਂਗੇ ਤੇ ਅੱਜ ਆਪਾਂ ਇੱਥੇ ਹੀ ਰੁਕਾਂਗੇ ਤੇ ਕੱਲ੍ਹ ਨੂੰ ਅੱਗੇ ਤੁਰ ਪਾਂਗੇ। ਆਪਣਾ ਸਫ਼ਰ ਇੱਥੋਂ ਢਾਈ ਤੇ ਦੋ ਸੌ ਨੱਬੇ ਕਿਲੋਮੀਟਰ ਸਫ਼ਰ ਆਪਣਾ ਇੱਥੋਂ, ਤੇ ਦੋ ਦਿਨਾਂ ਦਾ ਸਫ਼ਰ ਰਹਿ ਗਿਆ ਤੇ ਦੋ ਦਿਨ ਲੱਗਣੀ ਲੱਗਣੇ ਨੇ। ਤੇ ਅੱਜ ਸਾਡੀ ਸਲਾਹ ਇੱਥੇ ਰੁਕ ਜਾਂਦੇ ਹਾਂ, ਕੱਲ੍ਹ ਨੂੰ ਚਲੇ ਜਾਵਾਂਗੇ, ਕਿਉਂਕਿ ਅੱਗੇ ਗੁਰਦੁਆਰਾ ਸਾਹਿਬ ਨਹੀਂ ਮਿਲਣਾ ਸਾਨੂੰ ਤੇ ਟਾਈਮ ਵੀ ਢਾਈ ਵੱਜ ਗਏ, ਫਿਰ ਦਿੱਕਤ ਹੋ ਜਾਂਦੀ ਹੈ ਜਦੋਂ ਗੁਰਦੁਆਰਾ ਸਾਹਿਬ ਨਹੀਂ ਮਿਲਦਾ ਹੈਗਾ। ਤੇ ਇੱਧਰ ਆਪਣੇ ਆ ਸਾਈਕਲ ਖੜੇ ਨੇ, ਸਾਈਕਲ ਆਪਾਂ ਲੰਗਰ ਹਾਲ 'ਚ ਚੱਲਦੇ ਆ ਤੇ ਉੱਥੇ ਜਾ ਕੇ ਲੰਗਰ ਛਕ ਕੇ ਫਿਰ ਆਪਾਂ ਕਮਰਾ ਦੇ ਦੇਣਗੇ ਬਾਬਾ ਜੀ, ਉੱਥੇ ਕਮਰੇ 'ਚ ਰਹਿ ਲਾਂਗੇ, ਨਹਾ ਕੇ ਰੈਸਟ ਕਰ ਲਾਂਗੇ। ਇਹ ਆ ਗੁਰਦੁਆਰਾ ਸਾਹਿਬ, ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਆ ਤੇ ਇਹਦੀ ਲੋਕੇਸ਼ਨ ਆਪਾਂ ਤੁਹਾਨੂੰ ਦੱਸ ਦਾਂਗੇ ਸਪੈਸ਼ਲ ਤੇ ਵੀ ਕਿੱਥੇ ਆ। ਤੇ ਜਦੋਂ ਹਜੂਰ ਸਾਹਿਬ ਆਉਂਦੇ ਹੋ ਤੁਸੀਂ ਬੱਸ ਤੇ ਆਵੋ ਤੇ ਸੰਗਤ ਨਾਲ, ਚਾਹੇ ਤੁਸੀਂ ਆਪ ਆਵੋ, ਗੱਡੀ ਲੈ ਕੇ ਆਵੋ, ਸਾਈਕਲ ਤੇ ਆਵੋ, ਮੋਟਰਸਾਈਕਲ ਤੇ ਆਵੋ, ਤਾਂ ਇੱਥੇ ਰਿਹਾਇਸ਼ ਕਰ ਸਕਦੇ ਹੋ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਬੈਠੇ ਜੀ ਗੁਰਦੁਆਰਾ ਸਾਹਿਬ 'ਚ ਤੇ ਚਾਹ ਪੀ ਰਹੇ ਆ। ਪ੍ਰਸ਼ਾਦਾ ਆਪਾਂ ਨੇ ਛਕ ਲਿਆ, ਚੌਲ ਖਾ ਲਏ, ਰਾਜਮਾਂਹ ਦੀ ਸਬਜ਼ੀ ਸੀ, ਰੋਟੀਆਂ ਸੀ ਤੇ ਚੌਲ ਸੀ, ਖਾ ਕੇ ਤੇ ਬਹੁਤ ਵਧੀਆ ਲੰਗਰ ਹੈ। ਤੇ ਹੁਣ ਚਾਹ ਪੀ ਰਹੇ ਆ ਜੀ। ਆਪਾਂ ਨੂੰ ਗੁਰੂ ਘਰ ਕਮਰਾ ਤੇ ਗੁਰਦੁਆਰਾ ਸਾਹਿਬ ਵਿੱਚ ਉਹ ਬਾਹਰ ਖੜੇ ਨੇ ਆਪਣੇ ਸਾਈਕਲ ਤੇ ਸਮਾਨ ਆਪਾਂ ਲਾਹ ਕੇ ਸਾਈਕਲ ਤੋਂ ਅੰਦਰ ਰੱਖ ਲੈਣਾ ਗਾ। ਇਹ ਕਮਰੇ 'ਚ ਰਹਿਣਾ ਅੱਜ ਆਪਾਂ। ਪੱਖਾ, ਕੂਲਰ, ਸ਼ੀਸ਼ਾ ਵਗੈਰਾ ਪੂਰਾ ਪ੍ਰਬੰਧ ਕੀਤਾ, ਨਾਲ ਹੀ ਬਾਥਰੂਮ ਅਟੈਚ ਆ। ਬਹੁਤ ਵਧੀਆ ਸਿਸਟਮ ਕੀਤਾ ਹੋਇਆ ਇੱਥੇ ਤੇ ਇਹੋ ਜਿਹੀਆਂ ਥਾਵਾਂ ਤੇ ਆ ਕੇ ਦਿਲ ਲੱਗਦਾ ਵੈਸੇ ਹੀ ਬਹੁਤ ਸੋਹਣਾ। ਚਲੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਅੱਗੇ। ਸਰਾਂ ਬਣੀ ਹੋਈ ਹੈ ਜੀ ਗੁਰਦੁਆਰਾ ਸਾਹਿਬ ਵਿੱਚ ਤੇ ਇਹ ਕਮਰੇ ਇਹ ਕਮਰੇ ਨੇ ਤੇ ਇੰਨੇ ਕਮਰੇ ਉਹਦੇ ਉੱਪਰ ਬਣੇ ਹੋਏ ਨੇ, ਬਹੁਤ ਸੋਹਣੇ ਕਮਰੇ ਨੇਗੇ। ਆ ਮੂਹਰੇ ਪਾਰਕ ਬਣਾਇਆ ਹੋਇਆ ਹੈਗਾ, ਦੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਨੇ, ਬਹੁਤ ਸੋਹਣਾ ਲੱਗ ਰਿਹਾ ਗੁਰਦੁਆਰਾ ਸਾਹਿਬ। ਗੁਰਦੁਆਰਾ ਸੰਗਤਵਾੜੀ ਆਪਾਂ ਪਹੁੰਚੇ ਜੀ। ਦੇ ਗੁਰਦੁਆਰਾ ਸਾਹਿਬ ਵਿੱਚ ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾ ਰਹੇ ਹਾਂ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਦੇ ਚਰਨ ਛੂਹ ਪਵਿੱਤਰ ਧਰਤੀ ਹੈ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਆਪ ਆਏ ਸੀ ਤੇ ਉਹਨਾਂ ਦਾ ਇੱਕ ਇਤਿਹਾਸਕ ਖੂਹ ਵੀ ਹੈ ਤੇ ਇੱਥੇ ਇੱਕ ਉਹਨਾਂ ਨੇ ਦਰਖਤ ਲਵਾਇਆ ਲਗਾਇਆ ਸੀਗਾ। ਉਹ ਦਰਖਤ ਕਹਿੰਦੇ ਪਹਿਲਾਂ ਡਿੱਗ ਪਿਆ ਸੀ ਤੇ ਹੁਣ ਉਸੇ ਥਾਂ ਤੇ ਇੱਕ ਹੋਰ ਦਰਖਤ ਲਾਇਆ ਤੇ ਇੱਥੇ ਬਾਬਾ ਜੀ ਨੇ ਬੈਠ ਕੇ ਤਪੱਸਿਆ ਕੀਤੀ ਸੀ। ਤੁਹਾਨੂੰ ਉਹ ਵੀ ਦਰਸ਼ਨ ਕਰਾਉਣੇ ਆ। ਆਜੋ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਆਪਾਂ, ਤੁਹਾਨੂੰ ਕਰਾਉਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਇੱਧਰ ਗੁਰਦੁਆਰਾ ਸਾਹਿਬ ਦਾ ਆਫਿਸ ਬਣਿਆ ਹੋਇਆ ਹੈਗਾ। ਹਾਂਜੀ,
ਕਵਰ ਬਣਾ ਦੇਵੇ ਨਾ, ਕਵਰ ਫੋਟੋ ਹੋਵੇ ਨਾ, ਬਹੁਤ ਸੋਹਣੀਆਂ ਫੋਟੋਆਂ ਨੇ ਯਾਰ।
ਇਹ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਬਣਿਆ ਹੋਇਆ ਜੀ ਇਤਿਹਾਸਿਕ ਖੂਹ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਖੂਹ ਬਣਵਾਇਆ ਸੀ ਮਿੱਠੇ ਜਲ ਦਾ, ਤੇ ਇਹ ਹੁਣ ਕਵਰ ਕੀਤਾ ਪਿਆ ਸਾਰਾ। ਤੇ ਇੱਥੇ ਪੁਰਾਣਾ ਦਰਖਤ ਹੁੰਦਾ ਸੀਗਾ, ਉਹ ਦਰਖਤ ਲਗਵਾਇਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਉਹ ਦਰਖਤ ਕਹਿੰਦੇ ਗਿਰ ਗਿਆ ਸੀ, ਉਹਦੇ ਕਰਕੇ ਇਸ ਥਾਂ ਤੇ ਹੁਣ ਨਵਾਂ ਦਰਖਤ ਲਾ ਲਾਤਾ। ਕਦਮ ਕਾ ਪੇੜ। ਇਹ ਉਸ ਥਾਂ 'ਤੇ ਨੇ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬੈਠ ਕੇ ਤਪ ਕੀਤਾ ਸੀਗਾ। ਥੜਾ ਉਹਨਾਂ ਦਾ। ਵਾਹਿਗੁਰੂ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਆ ਜਾਂਦਾ ਜੀ। ਜੇ ਤੁਸੀਂ ਗੁਰਦੁਆਰਾ ਸਾਹਿਬ ਆਉਂਦੇ ਹੋ ਤਾਂ ਗੁਰਦੁਆਰਾ ਸਾਹਿਬ ਦੇ ਨਾਲ ਦੀ ਆ ਕੇ ਤੁਸੀਂ ਮਗਰਲੀ ਸਾਈਡ ਇਤਿਹਾਸਿਕ ਖੂਹ ਦੇ ਦਰਸ਼ਨ ਕਰ ਸਕਦੇ ਹੋ, ਤੇ ਪੇੜ ਲੱਗਿਆ ਹੋਇਆ ਸੀ ਜਿੱਥੇ ਤੇ ਜਿੱਥੇ ਗੁਰੂ ਸਾਹਿਬ ਨੇ ਬੈਠ ਕੇ ਤਪ ਕੀਤਾ ਸੀ, ਜਿੱਥੇ ਬੈਠੇ ਸੀ ਉਹ। ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਇਸ ਸਥਾਨ ਤੇ ਬੈਠ ਕੇ ਤਪੱਸਿਆ ਕੀਤੀ ਸੀ। ਥੜਾ ਉਹਨਾਂ ਦਾ ਪੁਰਾਣਾ ਇਤਿਹਾਸਕ ਬਣਿਆ ਹੋਇਆ ਹੈਗਾ। ਤੇ ਆਹ ਮਗਰ ਦੀਵਾਨ ਹਾਲ ਆ ਗਿਆ, ਤੇ ਨਾਲ ਹੀ ਇੱਧਰ ਬੈਕ ਸਾਈਡ ਤੇ ਲੰਗਰ ਹਾਲ ਆ ਗਿਆ। ਲੰਗਰ ਹਾਲ ਦੇ ਵਿੱਚ ਇੱਥੇ ਚੌਵੀ ਘੰਟੇ ਲੰਗਰ ਵਰਤਦਾ ਰਹਿੰਦਾ ਹੈਗਾ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਇਹ ਸੀ ਜੀ ਆਪਣਾ ਗੁਰਦੁਆਰਾ ਸਾਹਿਬ ਤੇ ਬਲੌਗ। ਤੇ ਕੱਲ੍ਹ ਨੂੰ ਆਪਾਂ ਚੱਲਣਾ ਇੱਥੋਂ ਅੱਗੇ, ਆਪਣਾ ਸਫ਼ਰ ਰਹਿ ਗਿਆ ਜੀ ਇੱਥੋਂ ਹਜ਼ੂਰ ਸਾਹਿਬ ਦਾ ਤਾਂ ਦੋ ਸੌ ਅੱਸੀ ਕਿਲੋਮੀਟਰ ਵਾਂਗੂ, ਤੇ ਇੱਥੋਂ ਜਾ ਕੇ ਆਪਾਂ ਦੋ ਦਿਨਾਂ 'ਚ ਪਹੁੰਚ ਜਾਣਾ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਤੇ ਉੱਥੇ ਜਾ ਕੇ ਤੁਹਾਨੂੰ ਕਰਾਵਾਂਗੇ ਦਰਸ਼ਨ। ਕੱਲ੍ਹ ਨੂੰ ਕਿਹੜੇ ਗੁਰਦੁਆਰਾ 'ਚ ਰੁਕਣਾ ਤੇ ਉਹਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਕੱਲ੍ਹ ਨੂੰ। ਤੇ ਆਪਣੇ ਪੇਜ ਨੂੰ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ।